ਅੱਜ ਮਿੱਤਰੋ ਤੁਹਾਨੂੰ ਸਮੁੰਦਰ ਘੋੜੇ ਦਾ ਪੋਤਾ ਤੇ ਮਿੱਡੇ ਵਾਲੇ ਦਿਲਬਾਗ ਦਾ ਬੱਚਾ ਚੰਦਨ ਦਿਖਾਉਣਾਗਾ। ਬਹੁਤ ਸੋਹਣਾ ਵਛੇਰਾ ਤਿਆਰ ਹੋਇਆ। ਮਾਂ ਇਹਦੀ ਬਾਕਰਪੁਰ ਵਾਲੇ ਨੂਰੇ ਦੀ ਧੀ ਆ, ਤਾਂ ਹੀ ਕਰਕੇ ਜਿਹੜਾ ਕੱਦ ਕਾਠ ਆ, ਬਾਡੀ ਆ, ਉਹ ਇਹਨੂੰ ਪਿਓ ਤੋਂ ਮਿਲ ਗਈ। ਤੇ ਜਿਹੜਾ ਸੁਹੱਪਣ ਤੇ ਬਰੀਕੀਆਂ ਨੇ, ਚੈੱਕ ਕਰੋ ਕਿੰਨੀ ਜ਼ਿਆਦਾ ਕੁਆਲਿਟੀ ਆ ਬੱਚੇ ਦੇ ਵਿੱਚ, ਉਹ ਇਹਨੂੰ ਮਾਂ ਵਾਲੇ ਪਾਸਿਓਂ ਆਈਆਂ ਨੇ। ਕਿਉਂਕਿ ਆਪਾਂ ਨੂੰ ਪਤਾ ਵੀ ਜਿਹੜੀ ਨੂਰੇ ਵਾਲੀ ਬਲੱਡ ਲਾਈਨ ਆ, ਉਹ ਸ਼ੋਆਂ ਕਰਕੇ ਮੰਨੀ ਗਈ ਆ। ਤੇ ਦੂਜੇ ਪਾਸੇ ਜੇ ਆਪਾਂ ਸਮੁੰਦਰ ਵਾਲੀ ਲਾਈਨ ਨੂੰ ਦੇਖੀਏ ਤਾਂ ਉਹ ਕੱਦ ਵਿੱਡ ਕਰਕੇ ਤੇ ਖੁੱਲ੍ਹੇ ਬਾਡੀ ਸਟਰਕਚਰ ਕਰਕੇ ਮੰਨੀ ਗਈ ਆ। ਸੋ ਦੋਨਾਂ ਪਾਸਿਆਂ ਤੋਂ ਇਹਨੂੰ ਸਭ ਕੁਝ ਮਿਲਿਆ, ਤਾਂ ਹੀ ਕਰਕੇ ਵਛੇਰਾ ਐਡਾ ਚੰਗਾ ਤਿਆਰ ਹੋਇਆ। ਸ਼ੌਕੀਨ ਵੀ ਬੜਾ, ਮਜ਼ਬੂਤ ਵੀ ਆ, ਕੱਦ ਕਾਠ ਵੀ ਚੰਗਾ ਗਾ। ਹਾਲੇ ਉਮਰ ਇਹਦੀ 32 ਮਹੀਨੇ ਹੋਈ ਆ ਤੇ ਕੱਦ ਬਾਈ ਜੀ ਦੱਸਦੇ ਆ ਵੀ 67 ਇੰਚ ਕਰ ਗਿਆ। ਸੋ ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਸਟੱਡ ਸਰਵਿਸ ਇਹਦੀ ਹੁਣ ਓਪਨ ਕੀਤੀ ਗਈ ਆ। ਕੁਛ ਕੁ ਘੋੜੀਆਂ ਇਹ ਤੋਂ ਮੇਟ ਹੋ ਚੁੱਕੀਆਂ ਨੇ। ਥੋੜ੍ਹੇ ਟਾਈਮ ਤੱਕ, ਕੁਛ ਕੁ ਮਹੀਨਿਆਂ ਤੱਕ, 5-4 ਮਹੀਨਿਆਂ ਤੱਕ ਇਹਦੇ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਜਾਣੇ ਆ। ਗਿੱਦੜਬਾਹੇ ਤੋਂ ਅੱਗੇ ਪਿੰਡ ਪੈਂਦਾ ਗਾ ਮੁਕਤਸਰ ਜ਼ਿਲ੍ਹੇ ਦੇ ਵਿੱਚ ਲਾਲ ਬਾਈ। ਲਾਲ ਬਾਈ ਪਿੰਡ ਰਾਜਵੀਰ ਜੀ ਦੇ ਕੋਲੇ ਆ ਇਹ ਵਛੇਰਾ। ਸੋ ਬਹੁਤ ਲੰਮੇ ਸਮੇਂ ਤੋਂ ਬਰੀਡਿੰਗ ਕਰਦੇ ਆ ਰਹੇ ਆ। ਪਹਿਲਾਂ ਵੀ ਫਾਰਮ ਦੇ ਉੱਤੇ ਚੰਗੇ ਚੰਗੇ ਘੋੜੇ ਇਹਨਾਂ ਦੇ ਰਹਿ ਕੇ ਗਏ ਆ ਤੇ ਸ਼ੋਆਂ ਦੇ ਵਿੱਚ ਵੀ ਜਾਨਵਰ ਲਾਉਣ ਦਾ ਇਹਨਾਂ ਨੂੰ ਕਾਫੀ ਕਰੇਜ਼ ਆ। ਸੋ ਅੱਜ ਆਪਾਂ ਗੱਲਬਾਤ ਵੀਡੀਓ ਦੇ ਵਿੱਚ ਤੁਹਾਡੀ ਆਪਾਂ ਰਾਜਵੀਰ ਸਿੰਘ ਜੀ ਦੇ ਨਾਲ ਕਰਾਵਾਂਗੇ। ਇਸ ਵਛੇਰੇ ਚੰਦਨ ਬਾਰੇ ਖੁੱਲ੍ਹੀਆਂ ਗੱਲਾਂ ਬਾਤਾਂ ਕਰਾਂਗੇ ਵੀ ਕਿੰਨੀ ਫੀਸ ਰੱਖੀ ਆ, ਕੀ ਗੱਲਬਾਤ ਆ, ਕਿਹੜੇ ਹਿਸਾਬ ਨਾਲ ਵਛੇਰੇ ਨੂੰ ਛੱਡਣਗੇ। ਤੇ ਆਹ ਸਵਾਰੀ ਸਵੂਰੀ ਬਾਈ ਹੋਣੇ ਕਰਦੇ ਆਗੇ ਤੇ ਘੋੜਾ ਤੁਰਦਾ ਬਹੁਤ ਚੰਗਾ, ਮਜ਼ਬੂਤ ਵੀ ਆ। ਬਾਡੀ ਸਟਰਕਚਰ ਤੁਸੀਂ ਪਿੱਠ ਪੁੜਾ ਇਹਦਾ ਚੈੱਕ ਕਰੋ, ਲੈਂਥ ਲੁੰਥ ਬਹੁਤ ਜ਼ਿਆਦੇ ਆ। ਤੇ ਬਾਕੀ ਉਮਰ ਦੇ ਹਿਸਾਬ ਨਾਲ ਹਲੇ ਤਾਂ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ 5 ਸਾਲ ਤੇ ਜਾ ਕੇ ਇਹਨੇ ਕਿੱਡਾ ਚੰਗਾ ਘੋੜਾ ਬਣ ਕੇ ਤਿਆਰ ਹੋਣਾ। ਆਜੋ ਫਿਰ ਬਾਕੀ ਗੱਲਬਾਤ ਆਪਾਂ ਰਾਜਵੀਰ ਜੀ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann, ਆਪਣੇ ਫੇਸਬੁੱਕ ਪੇਜ ਤੇ YouTube channel penduzimidaar ਤੇ ਜਿੰਨੇ ਵੀ ਘੋੜਾ ਪਾਲਕ ਵੀਰ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਦਾ ਸਵਾਗਤ ਕਰਦਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਿੱਡੇ ਵਾਲੇ ਦਿਲਬਾਗ ਦਾ ਬੱਚਾ ਦਿਖਾਉਣ ਲੱਗੇ ਆ। ਬਾਈ ਜੀ ਹੋਣਾ ਕੋਲੇ ਵਛੇਰਾ ਬਹੁਤ ਚੰਗਾ ਤਿਆਰ ਹੋਇਆ, ਚੰਗੀ ਹਾਈਟ ਦਾ, ਚੰਗੇ ਖੁੱਲ੍ਹੇ ਡੀਲ ਡੌਲ ਦਾ ਤੇ ਖੁੱਲ੍ਹੀ ਬਾਡੀ ਦਾ ਵਛੇਰਾ ਤਿਆਰ ਹੋਇਆ, ਜਿਹਦੀ ਸਟੱਡ ਸਰਵਿਸ ਹੁਣ ਕੁਛ ਕੁ ਟਾਈਮ ਪਹਿਲਾਂ ਓਪਨ ਕੀਤੀ ਗਈ ਆ। ਸੋ ਸਾਰੀ ਗੱਲਬਾਤ ਇਸ ਵਛੇਰੇ ਬਾਰੇ ਕਰਾਂਗੇ। ਇਹਦਾ ਨਾਮ ਆ ਜਿਹੜਾ ਚੰਦਨ ਰੱਖਿਆ। ਅੱਜ ਆਪਾਂ ਪਿੰਡ ਲਾਲਬਾਈ ਬੈਠੇ ਆਂਗੇ। ਗਿੱਦੜਬਾਹਾ ਤੋਂ ਜਦੋਂ ਆਪਾਂ ਲੰਬੀ ਨੂੰ ਜਾਂਦੇ ਆ ਤਾਂ ਲੰਬੀ ਰੋਡ ਦੇ ਉੱਤੇ ਤਕਰੀਬਨ ਗਿੱਦੜਬਾਹੇ ਤੋਂ 7 ਕਿਲੋਮੀਟਰ ਅੱਗੇ ਪਿੰਡ ਪੈਂਦਾ ਗਾ। ਬੜਾ ਫੇਮਸ, ਵੱਡਾ ਪੁਰਾਣਾ ਪਿੰਡ ਆ। ਤਕਰੀਬਨ ਸਾਰੇ ਭਰਾ ਘੋੜਿਆਂ ਵਾਲੇ ਇਸ ਪਿੰਡ ਬਾਰੇ ਜਾਣਦੇ ਹੀ ਆ, ਕਿਉਂਕਿ ਇੱਥੇ ਬਹੁਤ ਸਾਰੇ ਬੰਦੇ ਪੁਰਾਣੇ ਨਾ ਚਿਰਾਂ ਤੋਂ ਘੋੜੀਆਂ ਰੱਖਦੇ ਆ ਰਹੇ ਆ। ਸੋ ਆਪਣੇ ਨਾਲ ਅੱਜ ਵੀਡੀਓ ਦੇ ਦਰਮਿਆਨ, ਗੱਲਬਾਤ ਦੇ ਦਰਮਿਆਨ ਸਰਪੰਚ ਸਾਹਿਬ ਰਾਜਵੀਰ ਸਿੰਘ ਜੀ ਹੋਣਗੇ, ਜਿਨ੍ਹਾਂ ਦਾ ਆਪਾਂ ਤੁਹਾਨੂੰ ਅੱਜ ਵਛੇਰਾ ਦਿਖਾਉਣ ਲੱਗੇ ਆ।
ਰਾਜਵੀਰ ਜੀ ਵੀ ਕਿਸੇ ਵੈਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਤੁਸੀਂ ਅਕਸਰ ਹੀ ਇਹਨਾਂ ਨੂੰ ਮੇਲੇ ਮੰਡੀਆਂ ਦੇ ਉੱਤੇ ਜਾਂ ਜਿੰਨੇ ਵੀ ਪੰਜਾਬ ਦੇ ਵਿੱਚ ਸ਼ੋਅ ਹੁੰਦੇ ਆ, ਸਾਰਿਆਂ ਦੇ ਉੱਤੇ ਇਹਨਾਂ ਨੂੰ ਦੇਖਿਆ ਹੀ ਹੋਣਾ, ਸਾਰੇ ਭਰਾ ਤਕਰੀਬਨ ਜਾਣਦੇ ਹੀ ਆ। ਸੋ ਪਹਿਲਾਂ ਆਪਾਂ ਸਰਪੰਚ ਸਾਹਿਬ ਨੂੰ ਦਿੰਨੇ ਆ ਵਧਾਈਆਂ ਵੀ ਇੰਨਾ ਚੰਗਾ ਵਛੇਰਾ ਤਿਆਰ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਬਾਈ ਜੀ ਸਰਪੰਚ ਸਾਹਿਬ, ਪਹਿਲਾਂ ਤਾਂ ਜੀ ਆਪਣੇ ਚੈਨਲ ਵੱਲੋਂ ਤੁਹਾਨੂੰ ਵਧਾਈਆਂ ਦਿੰਨੇ ਆ ਜੀ, ਉਹ ਮਹਾਰਾਜ ਦੀ ਕਿਰਪਾ ਨਾਲ ਇੰਨਾ ਚੰਗਾ ਵਛੇਰਾ ਤੁਹਾਡੇ ਘਰੇ ਤਿਆਰ ਹੋਇਆ ਜੀ, ਪ੍ਰਮਾਤਮਾ ਦੀ ਕਿਰਪਾ ਨਾਲ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਬਾਈ ਜੀ, thank you.
ਹਾਂਜੀ
ਤੇ ਇਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਹੀ ਜਾਨਵਰ ਤਿਆਰ ਹੁੰਦੇ ਆ, ਆਪਾਂ ਤਾਂ ਮਿਹਨਤ ਕਰਨੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਬਾਈ ਜੀ, ਪਹਿਲਾਂ ਆਪਣੇ ਨਾਲ ਜਿਹੜੇ ਭਰਾ ਬੈਠੇ, ਜਿਵੇਂ ਬਾਈ ਗੁਰਜੰਟ ਜੀ ਬੈਠੇ ਆਪਣੇ ਪਿੰਡੋਂ ਹੀ, ਤੇ ਇੱਧਰਲੇ ਪਾਸੇ ਇਹਨਾਂ ਵੱਡੇ ਬਾਈ ਜੀ ਬਾਰੇ ਵੀ ਦੱਸ ਦਈਏ ਜੀ, ਆਪਾਂ ਇੰਟਰੋਡਕਸ਼ਨ ਦੇ ਦਈਏ।
ਹਾਂਜੀ, ਠੀਕ ਹੈ ਜੀ। ਇਹ ਬਾਈ ਗੁਰਜੰਟ ਹੈ ਜੀ, ਇਹ ਵੀ ਸਾਡੇ ਪੁਰਾਣੇ ਘੋੜੀਆਂ ਰੱਖਦੇ ਗੁਰਜੰਟ ਭੁੱਲਰ।
ਹਾਂਜੀ
ਇਹ ਬਾਈ ਸੁਖਪਾਲ ਸਿੰਘ ਭੁੱਲਰ ਜੀ।
ਹਾਂਜੀ ਹਾਂਜੀ।
ਇਹ ਸਾਡੇ ਬਾਈ ਬਰਾੜ ਪਰਿਵਾਰ ਹੈ ਜੀ। ਇਹ ਮੁੰਡੇ ਨੇ ਹੁਣ ਨਵੀਆਂ ਘੋੜੀਆਂ ਰੱਖਿਆ ਜੀ।
ਠੀਕ ਹੈ ਜੀ।
ਇਹ ਭਰਾ ਆਪਣਾ ਜੀ ਜੋਤੀ, ਇਹ ਭਤੀਜਾ ਸਾਡਾ ਜੀ।
ਹਾਂਜੀ। ਠੀਕ ਹੈ ਜੀ।
ਇਹ ਮੇਰਾ ਭਤੀਜਾ ਰਵੀ ਜੀ, ਇਹ ਤਾਂ ਮੇਰੇ ਨਾਲ ਹੀ ਹੁੰਦਾ ਤਕਰੀਬਨ ਸ਼ੋਅ ਮੇਲੇ ਸਾਰਿਆਂ ਦੇ।
ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਇਹ ਸਾਡੀ ਟੀਮ ਸਾਰੇ ਹੋਰ।
ਬਿਲਕੁਲ ਬਿਲਕੁਲ ਜੀ ਬਾਈ। ਤੇ ਵੈਸੇ ਜਿਹੜਾ ਪਿੰਡ ਆਪਣਾ, ਮੇਰਾ ਖਿਆਲ ਆ ਕਿਹੜੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਇਹ ਸਾਨੂੰ ਮੁਕਤਸਰ ਸਾਹਿਬ ਜ਼ਿਲ੍ਹਾ ਪੈਂਦਾ ਜੀ, ਲੰਮੀ ਬਲਾਕ ਆ ਤੇ ਨੀਅਰ ਬਾਦਲ ਗਾਉਂ ਰਹਿ ਜਾਂਦਾ ਜੀ।
ਮੁਕਤਸਰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ, ਬਾਦਲ ਪਿੰਡ ਵੀ ਤੁਹਾਨੂੰ ਨੇੜੇ ਹੀ ਪੈ ਜਾਂਦੇ।
ਹਾਂਜੀ, ਬਾਦਲ ਪਿੰਡ ਵੀ ਨਾਲ ਰਹਿ ਜਾਂਦਾ ਜੀ, ਬਾਦਲ ਸਾਹਿਬ ਦਾ ਹੀ ਹਲਕਾ ਹੈ ਜੀ।
ਠੀਕ ਹੈ ਜੀ ਬਾਈ। ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ ਬਾਈ ਜੀ। ਤੇ ਹੁਣ ਆਪਾਂ ਨਾ ਭਰਾਵਾਂ ਨੂੰ ਵਛੇਰੇ ਬਾਰੇ ਦੱਸੀਏ ਜੀ, ਚੰਦਨ ਬਾਰੇ।
ਹਾਂਜੀ। ਵਛੇਰਾ ਇਹਦਾ ਨਾਂ ਹੈ ਚੰਦਨ ਜੀ।
ਹਾਂਜੀ
ਬਾਪ ਹੈਗਾ ਦਿਲਬਾਗ ਮਿੱਡੇ ਵਾਲਾ ਜੀ, ਤੇ ਦਾਦਾ ਸਮੁੰਦਰਾ ਜੀ, ਤੇ ਮਾਂ ਇਹਦੀ ਹੈਗੀ ਨੀਲੀ ਚੰਬੀ ਘੋੜੀ ਦੋਧੀਆ, 63 63.5 ਇੰਚ ਦੀ, ਨੂਰੇ ਬਾਕਰਪੁਰ ਦੀ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਤੇ ਆਪਾਂ ਇਹ 3 ਕੁ ਮਹੀਨੇ ਦਾ ਬੱਚਾ ਪਰਚੇਜ਼ ਕੀਤਾ ਸੀਗਾ ਜੀ, ਆਪਣੇ ਸੱਜਣ ਬੇਲੀ ਮਿੱਤਰ ਆਪਣੇ ਗੱਦਾ ਡੋਬ ਤੋਂ, ਉਹਨਾਂ ਤੋਂ ਲਿਆ ਸੀਗਾ ਜੀ।
ਹਾਂਜੀ। ਗੱਦਾ ਡੋਬ ਤੋਂ ਜੀ।
ਹਾਂਜੀ ਹਾਂਜੀ। ਹੁਣ ਅੱਜ ਇਹਦੀ ਉਮਰ ਹੋ ਗਈ 32 ਮਹੀਨੇ ਜੀ, ਦੋ ਦੰਦ ਸਟਾਰਟ ਆ ਤੇ ਲਗਭਗ 67 ਇੰਚ ਕੱਦ ਹੋ ਗਿਆ।
ਠੀਕ ਹੈ ਜੀ। ਅੱਛਾ ਜੀ। ਹਾਂਜੀ
ਤੁਹਾਨੂੰ ਆਪਾਂ ਨਾਪ ਕੇ ਵੀ ਦਿਖਾਇਆ।
ਹਾਂਜੀ
ਤੇ ਆਪਾਂ ਦੂਜੇ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਜੇ ਕੋਈ ਘੋੜੀ ਭਰਾਉਣ ਵਾਸਤੇ ਆਊਗਾ, ਦੇਖਣਾ ਚਾਹੁੰਦਾ ਬੱਚਾ, ਆਪਦਾ ਫੀਤਾ ਨਾਲ ਲਈ ਹੋਵੇ ਤੇ ਆ ਕੇ ਨਾਪ ਲਏ।
ਹਾਂਜੀ।
ਆਪਾਂ ਨੂੰ ਕੋਈ ਨਾਪਣ ਤੇ ਕਿਸੇ ਦਾ ਇਤਰਾਜ਼ ਨਹੀਂ ਗੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ 67 ਇੰਚ ਹਾਈਟ ਪੂਰੀ ਹੈਗੀ ਆ। ਤੇ ਮਹਾਰਾਜ ਰੱਖੇ ਸੁੱਖੇ, ਹੋਰ ਸਾਲ ਨੂੰ ਜੋ ਆਪਾਂ ਲੋਹੜੀ ਤੇ ਲੈ ਕੇ ਚੱਲਾਂਗੇ, ਉਦੋਂ ਤੱਕ ਇਹ ਹੋਰ ਚੰਗੇ ਕੱਦ ਦਾ ਡੀਟੋਲ ਦਾ ਘੋੜਾ ਤਿਆਰ ਹੋ ਜਾਊਗਾ ਜੀ।
ਹਾਂਜੀ। ਠੀਕ ਹੈ ਜੀ। ਬਾਈ ਜੀ, ਫਿਰ ਹਜੇ ਤਾਂ ਉਮਰ ਹੀ ਬਹੁਤ ਨਿਆਣੀ ਹੈ ਇਹਦੀ, ਜੇ ਆਪਾਂ ਹਿਸਾਬ ਲਾਈਏ 32 ਮਹੀਨੇ ਉਮਰ ਆ, ਤਾਂ ਹਜੇ ਇਹਦੇ ਕੋਲੇ ਬਹੁਤ ਖੁੱਲ੍ਹਾ ਟਾਈਮ ਪਿਆ ਜੀ, ਹਜੇ ਹੋਰ ਵੀ ਕੱਦ ਕਾਠ ਕਰਨ 'ਚ
ਹਾਂਜੀ, 32 ਮਹੀਨੇ ਹੋ ਰਹੇ ਜੀ। ਬੋਲਣਾ ਪੈ ਜੀ, ਦੋ ਦੰਦ ਹੀ ਬਸ ਹੋਇਆ, ਹਜੇ ਹੋ ਰਿਹਾ, ਪੂਰੇ ਹੋਏ ਆ ਵੀ ਨਹੀਂ ਜੀ, ਤੇ ਸਟਾਰਟ ਦੋ ਦੰਦ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਬਾਈ ਤੁਹਾਡੇ ਮਨ ਦੇ ਵਿੱਚ ਵਿਚਾਰ ਕਿਵੇਂ ਬਣਿਆ ਸੀ ਬੱਚੇ ਨੂੰ ਲੈਣ ਦਾ? ਜਿਵੇਂ ਬਾਈ ਗੁਰਜੰਟ ਜੀ ਹੁਣੀ ਦੱਸਦੇ ਸੀ, ਆਪਾਂ ਤਾਂ ਤੁਹਾਨੂੰ ਚਲੋ ਪਹਿਲਾਂ ਸ਼ੋਆਂ ਤੇ ਜਾਂ ਮੇਲੇ ਮੰਡੀਆਂ ਤੇ ਮਿਲੇ ਆ ਜੀ, ਤੇ ਇੱਥੇ ਪਿੰਡ ਤੁਹਾਡੇ ਪਹਿਲੀ ਵਾਰ ਘਰੇ ਆਏ ਆ ਤੁਹਾਡੇ ਕੋਲੇ, ਤੇ ਬਾਈ ਗੁਰਜੰਟ ਜੀ ਦੱਸਦੇ ਸੀ, ਬਾਕੀ ਤੁਹਾਡੇ ਇੱਥੇ ਫੋਟੋਆਂ ਲੱਗੀਆਂ ਦੇਖੀਆਂ ਪੁਰਾਣੇ ਘੋੜਿਆਂ ਨਾਲ, ਮੇਰਾ ਖਿਆਲ ਆ ਪਿੱਛੇ ਪਰਿਵਾਰ ਤੋਂ ਪਿਛੋਕੜ ਤੋਂ ਹੀ ਤੁਸੀਂ ਰੱਖਦੇ ਆਉਂਦੇ ਹੋ ਜੀ।
ਹਾਂਜੀ ਜੀ ਬਾਈ। ਹਾਂਜੀ ਹਾਂਜੀ। ਪੁਰਾਣੇ ਘੋੜੀਆਂ ਸੀ ਅਸੀਂ, ਨੁਕਰੇ ਘੋੜੇ ਮੇਰੇ ਕੋਲ ਕਾਫੀ ਟਾਈਮ ਹੁੰਦੇ ਰਹੇ ਪੁਰਾਣੇ।
ਹਾਂਜੀ ਹਾਂਜੀ।
ਪਹਿਲਾਂ ਨੁਕਰੀਆਂ ਦੇ ਵਿੱਚ ਚੰਮੀਆਂ ਸੀ, ਹੁਣ ਮਾਰਵਾੜੀ ਰੱਖਣ ਲੱਗ ਗਏ ਸੀਗੇ ਜੀ। ਕਈ ਸਾਲਾਂ ਤੋਂ ਮਾਰਵਾੜੀ ਘੋੜੀਆਂ ਆਈਆਂ ਫਾਰਮ ਤੇ, ਉਹ ਜਿਵੇਂ ਜਿਵੇਂ ਕਦੇ ਬੱਚੇ ਬੱਚੀਆਂ ਲਾਂਚ ਕਰਾਂਗੇ, ਉਦੋਂ ਉਹਨਾਂ ਦੀ ਵੀਡੀਓ ਦਿਖਾਵਾਂਗੇ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਬੱਚਾ ਕੋਈ ਖਰੀਦਣ ਦਾ ਮਨ ਨਹੀਂ ਸੀ, ਪਰ ਬੱਚਾ ਜ਼ਿਆਦਾ ਐਕਸਟਰਾ ਕੁਆਲਿਟੀ ਦਾ ਸੀ। ਉਹ ਇਹ ਮਿੱਤਰ ਮੇਰਾ ਮੈਨੂੰ ਕਹਿੰਦਾ ਮੈਂ ਵੇਚਣਾ ਵਛੇਰਾ ਯਾਰ, ਤੇ ਤੁਸੀਂ ਦੇਖ ਲਓ।
ਠੀਕ ਹੈ ਜੀ। ਹਾਂਜੀ
ਮੈਂ ਜਾ ਕੇ ਦੇਖਿਆ, ਮੈਂ ਕਿਹਾ ਯਾਰ ਬੱਚਾ ਬਹੁਤ ਜ਼ਿਆਦਾ ਚੰਗਾ, ਤੂੰ ਰੱਖ।
ਹਾਂਜੀ।
ਉਹ ਕਹਿੰਦਾ ਯਾਰ ਮੇਰੇ ਮੈਥੋਂ ਬੱਚੇ ਸਾਂਭਦੇ ਨਹੀਂ ਘੋੜੇ, ਮੈਂ ਕਹਿੰਦਾ ਮੈਂ ਤਾਂ ਘੋੜੀਆਂ ਹੀ ਰੱਖਦਾ।
ਹਾਂਜੀ।
ਮੈਂ ਚੱਲ ਫਿਰ ਮੈਨੂੰ ਦੇ ਦਿਓ ਜੀ। ਇਹ ਫਿਰ ਆਪਾਂ 3 ਮਹੀਨੇ ਦੇ ਆਪਣੇ ਘਰ ਲੈ ਜਾਂਦਾ ਸੀਗਾ ਜੀ ਬੱਚਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਕੁਆਲਿਟੀ ਜ਼ਿਆਦਾ ਹੋਣ ਕਰਕੇ ਆਪਾਂ ਰੱਖਿਆ। ਆਪਣੇ ਕੋਲ ਇੱਕੋ ਹੀ ਬੱਚਾ ਹੈ ਨੁਕਰਾ ਦਾ ਜੀ, ਬਾਕੀ ਸਾਰੇ ਮਾਰਵਾੜੀ ਜਾਨਵਰ ਹੀ ਹੈ ਜੀ ਸਾਰੇ।
ਠੀਕ ਹੈ ਜੀ। ਠੀਕ ਹੈ ਜੀ ਬਾਈ।
ਤੇ ਮਾਰਵਾੜੀਆਂ ਦੇ ਵਿੱਚ ਹੀ ਮੰਨ ਲਓ ਆਪਾਂ ਕੰਮ ਕਰ ਰਹੇ ਹਾਂ ਬਰੀਡ ਤੇ ਮਾਰਵਾੜੀਆਂ ਤੇ।
ਹਾਂਜੀ।
ਤੇ ਆਉਂਦੇ ਜਿਹੜੇ ਸ਼ੋਅ ਹੋਣਗੇ ਉਹਨਾਂ 'ਚ ਮਹਾਰਾਜ ਰੱਖੇ ਸੁੱਖ, ਤਿੰਨ ਚਾਰ ਬੱਚੇ ਆਪਣੇ ਤਿਆਰ ਹੋ ਰਹੇ ਆ ਜਿਹੜੇ ਸ਼ੋਆਂ 'ਚ ਜਾਣਗੇ, ਤੇ ਵਾਹਿਗੁਰੂ ਕਿਰਪਾ ਕਰੇ ਨਾਮ ਵੀ ਖੱਟਣਗੇ ਹੋਏ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਨੁਕਰਾ ਦਾ ਬਸ ਇਹੀ ਆ, ਇਹ ਹੁਣ ਬਸ ਆਪਾਂ 5-6 ਮਹੀਨੇ ਹੋ ਗਏ ਇਹਨੂੰ ਓਪਨ ਕੀਤੇ ਨੂੰ ਸਟੱਡ ਸਰਵਿਸ, ਤੇ 10 ਘੋੜੀਆਂ ਦੇ ਦੁਬਾਰਾ ਛੱਡਿਆ ਜੀ, ਤੇ 7-8 ਘੋੜੀਆਂ ਚੱਕ ਪਾਸ ਆ ਗੱਭਣ ਇਹਨੂੰ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
4 ਕੁ ਮਹੀਨੇ ਤੱਕ ਮੇਰੇ ਖਿਆਲ ਨਾਲ ਰਿਜ਼ਲਟ ਆ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਇੱਕ ਚੀਜ਼ ਹੋਰ ਦੇਖੀ ਹੈ, ਜਿਵੇਂ ਤੁਸੀਂ ਦੱਸਿਆ ਮਾਂ ਬਾਰੇ ਜੀ, ਵੀ ਮਾਂ ਇਹਦੀ ਬਾਕਰਪੁਰ ਵਾਲੇ ਨੂਰੇ ਦੀ ਧੀ ਆ ਜੀ।
ਹਾਂਜੀ ਹਾਂਜੀ ਹਾਂਜੀ
ਉਸ ਗੱਲਬਾਤ ਕਰਕੇ ਜੀ, ਮਾਂ ਚੰਗੀ ਹੋਣ ਕਰਕੇ ਤੇ ਬਿਊਟੀ ਬੱਚੇ ਦੇ ਵਿੱਚ ਬਹੁਤ ਆਈ ਆ ਜੀ, ਹਨਾ?
ਹਾਂਜੀ। ਬੱਚੇ ਬਹੁਤ ਆਈ ਹੈ ਜੀ, ਹਰ ਬੰਦਾ ਕਹਿੰਦਾ।
ਬਰੀਕੀਆਂ, ਮੂੰਹ ਮਹਾਂਦਰੇ ਦਾ ਬੜਾ ਸੋਹਣਾ, ਹਨਾ ਜੀ?
ਹਾਂਜੀ, ਵੀ ਸਮੁੰਦਰ ਲਾਈਨ ਮਜ਼ਬੂਤ ਬਹੁਤ ਆਉਂਦੀ ਹੈ, ਵੀ ਉਹਦੇ 'ਚ ਥੋੜ੍ਹੀ ਬਿਊਟੀ ਉਨੀ ਨਹੀਂ ਆਉਂਦੀ।
ਹਾਂ, ਥੋੜਾ 19 21 ਫਰਕ ਪੈ ਜਾਂਦਾ।
ਹਾਂ, ਉਨੀ ਇੱਕੀ ਰਹਿੰਦਾ। ਜਿਵੇਂ ਨੂਰੇ ਬਾਕਰਪੁਰ 'ਚ ਬਹੁਤ ਜ਼ਿਆਦਾ ਬਿਊਟੀ ਆਉਂਦੀ ਆ, ਤੇ ਉਹਦੀ ਕਰਕੇ ਮਾਂ ਹੋਣ ਕਰਕੇ ਨੂਰਾ ਵਿੱਚ ਬਲੱਡ ਆ ਗਿਆ, ਤੇ ਇਹਦੀ ਬਿਊਟੀ ਤਾਂ ਬਹੁਤ ਜ਼ਿਆਦਾ ਆ ਆਮ ਨਾਲੋਂ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹਦਾ ਡੀਐਨਏ, ਇਹਦਾ ਵੀ ਡੀਐਨਏ ਪਾਸ ਆ, ਇਹਦਾ ਪਿਓ ਵੀ ਦਿਲਬਾਗ ਮਿੱਡੇ ਵਾਲੇ ਦਾ ਡੀਐਨਏ ਹੋਇਆ ਜੀ, ਤੇ ਇਹਦਾ ਸਮੁੰਦਰ ਦਾ ਵੀ ਡੀਐਨਏ ਹੋਇਆ ਜੀ।
ਹਾਂਜੀ। ਸਮੁੰਦਰ ਦਾ ਵੀ ਹੋਇਆ।
ਇਹ ਸਾਰੀ ਲਾਈਨ ਦਾ ਡੀਐਨਏ ਹੋਇਆ ਹੋਇਆ ਇਹਨਾਂ ਦਾ ਜੀ।
ਠੀਕ ਹੈ ਜੀ। ਹਾਂ, ਉਹ ਵੀ ਭਰਾਵਾਂ ਨੇ ਚਲੋ ਪਹਿਲਾਂ ਸਾਰਿਆਂ ਨੇ ਘੋੜਿਆਂ ਵਾਲਿਆਂ ਨੇ ਚਲੋ ਇਸ ਚੀਜ਼ ਦਾ ਵਧੀਆ ਉਪਰਾਲਾ ਕੀਤਾ ਜੀ, ਹਨਾ, ਮਿਲ ਕੇ ਵੀ ਡੀਐਨਏ ਕਰਵਾਈਏ।
ਹਾਂਜੀ, ਅਸੀਂ ਸਾਰਿਆਂ ਨੇ ਵੀ ਉਪਰਾਲਾ ਕਰਕੇ ਜੀ ਅਸੀਂ ਕਿਹਾ ਵੀ ਇੱਕ ਤਾਂ ਝੂਠ ਬੜਾ ਚੱਲ ਰਿਹਾ ਅੱਜ ਕੱਲ੍ਹ, ਜਿਹੜਾ ਘੋੜਾ ਥੋੜ੍ਹਾ ਫੇਮਸ ਹੋ ਜਾਏ ਸਾਰੇ ਬੱਚੇ ਉਹਦੇ ਬਣ ਜਾਂਦੇ ਆ।
ਹਾਂਜੀ। ਹਾਂਜੀ।
ਤੇ ਦੂਸਰਾ ਇਹ ਹੋ ਜਾਂਦਾ ਵੀ ਜਿਵੇਂ ਬੱਚੇ ਗਾਂਹ ਦੀ ਗਾਂਹ ਆਪਾਂ ਲੈ ਲੈਂਦੇ ਹਾਂ ਤੇ ਪਤਾ ਨਹੀਂ ਲੱਗਦਾ ਆਪਾਂ ਉਸੇ ਘੋੜਿਆਂ ਕੋਲੇ ਜਾਂ ਉਹਨਾਂ ਦੇ ਬੱਚਿਆਂ ਤੋਂ ਆਪਸ ਵਿੱਚ ਇਨਬਰੀਡਿੰਗ ਹੋਈ ਜਾਂਦੀ ਆ।
ਇਨਬਰੀਡਿੰਗ ਹੋਈ ਜਾਂਦੀ। ਹਾਂਜੀ।
ਤੇ ਡੀਐਨਏ ਦਾ ਆਹ ਫਾਇਦਾ ਵੀ ਜੋ ਡੀਐਨਏ ਹੋਇਆ ਹੋਊਗਾ ਆਪਣਾ ਬੱਚਾ ਤੇ ਉਹ ਪਤਾ ਲੱਗ ਜੂਗਾ ਆਪਾਂ ਨੂੰ ਕਿਹੜੀ ਲਾਈਨ ਤੋਂ ਹੈਗਾ, ਤਾਂ ਆਪਾਂ ਫਿਰ ਉਹ ਲਾਈਨ ਤੋਂ ਹਟ ਕੇ ਇਹਦੇ ਬੱਚਿਆਂ ਨੂੰ ਅੱਗੇ ਕ੍ਰਾਸ ਕਰਾ ਸਕਦੇ ਹਾਂ, ਕੋਈ ਉਹਦੇ ਨੁਕਸਾਨ ਨਹੀਂ ਹੋਣਾ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ।
ਨਹੀਂ ਤਾਂ ਨਾ ਇਨਬਰੀਡਿੰਗ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਸਾਡੇ ਅੱਜ ਪੰਜਾਬ ਦੇ ਵਿੱਚ।
ਹਾਂਜੀ। ਹਾਂਜੀ। ਬਾਕੀ ਮੰਨ ਲਓ ਵੀ ਬਿਊਟੀ ਇਹਨੂੰ ਮਾਂ ਤੋਂ ਮਿਲ ਗਈ ਜੀ, ਤੇ ਬਾਕੀ ਕੱਦ ਕਾਠ ਤੇ ਬਾਡੀ ਜਿਹੜੀ ਉਹ ਸਟਰਕਚਰ ਹੈ।
ਬਿਊਟੀ ਮਾਂ ਤੋਂ ਮਿਲ ਗਈ ਜੀ, ਬਾਡੀ ਸਟਰਕਚਰ ਤੇ ਜਿਹੜਾ ਇਹਦਾ ਸਾਈਜ਼ ਆ, ਕੱਦ ਆ, ਉਹ ਸਮੁੰਦਰ ਚੋਂ ਆ ਗਿਆ ਇਹਦੇ 'ਚ।
ਬਿਲਕੁਲ ਜੀ, ਬਿਲਕੁਲ।
ਤੇ ਇਹ ਦੋ ਲਾਈਨਾਂ ਦਾ ਸੁਮੇਲਣ ਆ ਇਹਦਾ ਬੱਚਾ ਆਪਣਾ।
ਹਾਂਜੀ। ਹਾਂਜੀ।
ਬਾਕੀ ਰਿਜ਼ਲਟ ਆਊਗਾ ਤੁਹਾਨੂੰ ਫੇਰ ਉਦੋਂ ਮਹਾਰਾਜ ਕਿਰਪਾ ਕਰੇ ਸੱਦਾਂਗੇ ਬੱਚੇ ਤੁਸੀਂ।
ਹਾਂਜੀ। ਹਾਂਜੀ। ਤੇ ਬਾਈ ਜੀ ਹੁਣ ਤਾਂ ਫਿਰ ਕੀਤਾ ਹੋਇਆ ਸਟੱਡ ਵਾਸਤੇ ਓਪਨ ਜੀ?
ਹਾਂਜੀ, ਓਪਨ ਕੀਤਾ ਹੋਇਆ ਜੀ।
ਕਿੰਨੀ ਫੀਸ ਰੱਖੀ ਹੈ ਜੀ ਫਿਰ?
ਫੀਸ ਤਾਂ ਵੈਸੇ ਆਪਾਂ ਇਹਦੀ 31,000 ਰੁਪਏ ਰੱਖੀ ਹੈ ਜੀ, ਬਾਕੀ ਆਪਾਂ ਹੋਰ ਵੀ ਮਾਨਤਾਨ ਜਿਵੇਂ ਕੋਈ ਸੱਜਣ ਬੇਲੀ ਆਉਂਦੇ ਕਰ ਦਈਦਾ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਬਾਕੀ ਸਟੇਬਲ ਦਾ ਤਾਂ ਇੱਥੇ ਬੰਦੋਬਸਤ ਹੈਗਾ ਜੇ ਕਿਸੇ ਨੇ 2-4 ਦਿਨ ਘੋੜੀ ਛੱਡਣੀ ਹੈ ਜੀ।
ਹਾਂ, ਬੰਦੋਬਸਤ ਹੈ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਪ੍ਰੋਬਲਮ ਨਹੀਂ ਜੀ। ਡਾਕਟਰਾਂ ਦੀ ਵਧੀਆ ਸੁਵਿਧਾ ਜੀ ਇੱਥੇ, ਵਧੀਆ ਚੰਗੇ ਡਾਕਟਰ ਨਾਲ ਆਪਣੇ ਕੰਟੈਕਟ ਹੈਗੇ ਆ, ਆਉਂਦੇ ਆ ਵੈਸੇ ਵੀ ਆਪਣੇ ਫਾਰਮ 'ਤੇ, ਅਤੇ ਉਂਝ ਵੀ ਜਦੋਂ ਆਪਾਂ ਬੁਲਾਈਏ ਜਾਂ ਕਿਸੇ ਨੇ ਡਾਕਟਰ ਆਪਾਂ ਨੂੰ ਕਹਿ ਸੱਦਣਾ ਹੋਵੇ ਤਾਂ ਆਪਾਂ ਭੇਜ ਵੀ ਦਿੰਦੇ, ਕਹਿ ਦਈਦਾ ਆਪਣੇ ਕਹਿਣ 'ਤੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਦੋ ਚਾਰ ਡਾਕਟਰ ਵਧੀਆ ਜਿਹੜੇ ਜਾ ਵੜਦੇ ਵਧੀਆ ਜੀ।
ਹਾਂਜੀ।
ਹਾਂਜੀ
ਬਾਕੀ ਬਾਈ ਜੇ ਹੁਣ ਉਮਰ ਦੇ ਹਿਸਾਬ ਨਾਲ ਦੇਖੀਏ, ਜਦੋਂ ਤੱਕ ਇਹਨੇ 5 ਸਾਲ ਦਾ ਹੋ ਕੇ ਪੂਰਾ ਪ੍ਰੋਪਰ ਘੋੜਾ ਬਣ ਕੇ ਤਿਆਰ ਹੋਣਾ, ਤਾਂ ਤੁਹਾਨੂੰ ਕਿੰਨੀ ਕੁ ਉਮੀਦ ਲੱਗਦੀ ਹੈ ਵੀ ਕਿੰਨੇ ਕੁ ਇੰਚ ਇਹਨੇ ਕੱਦ ਹੁਣ ਹੋਰ ਕਰ ਜਾਣਾ ਜੀ?
ਹਾਂਜੀ।
ਇਹ ਦੇਖੋ ਜੀ, ਜਿਹੜੇ ਘੋੜੇ ਵਾਲੇ ਪੁਰਾਣੇ ਬੰਦੇ ਜਾਂ ਜਿਵੇਂ ਕੱਦ ਬਾਈ ਜਸਪਾਲ ਕਈ ਦਿਨ ਹੋ ਗਿਆ ਆਇਆ ਸੀਗਾ, ਉਹਨੇ ਜਿੱਦੇ ਨਾਪਿਆ ਕਹਿੰਦਾ ਘੋੜਾ ਕੱਦ ਬਹੁਤ ਕਰ ਗਿਆ।
ਹਾਂਜੀ।
2.5 ਮਹੀਨੇ ਦੀ ਗੱਲ ਆ, ਲੋਹੜੀ ਤੇ ਉਦੋਂ ਮਿਲਕਟੀ ਸੀ ਇਹ, ਘਰੇ ਵੀ ਆਇਆ ਤੇ ਉੱਥੇ ਵੀ ਨਾਪਿਆ ਸੀਗਾ।
ਹਾਂਜੀ। ਹਾਂਜੀ।
ਲੋਹੜੀ ਵੇਲੇ ਇਹ 65.5 ਸੀਗਾ ਜੀ, 65.5 ਪੌਣੇ 66 ਸੀਗਾ।
ਹਾਂਜੀ। ਹਾਂਜੀ।
ਹੁਣ ਅੱਜ ਸਟਾਰਟ ਹੋਇਆ ਖੜਾ ਇਹ।
ਹਾਂਜੀ। ਹਾਂਜੀ।
ਉਹਦੇ ਬਾਈ ਜਸਪਾਲ ਹੀ ਕਰਦੇ ਦੇ ਦੱਸਣ ਮੁਤਾਬਕ, ਉਹ ਕਹਿੰਦਾ ਜਿਵੇਂ ਪਦਮ ਦੀ ਹਾਈਟ ਹੋਈ ਆ ਤੇ ਉਹ ਕਹਿੰਦਾ ਇਹ 70 ਦੇ ਲਗਭਗ ਜਾਊਗਾ, 69 ਹੋ ਜੇ, 70 ਹੋ ਜੇ, 69 70 ਨੂੰ ਟੱਚ ਕਰ ਜਾਊਗਾ ਹਜੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਬਈ ਇੱਕ ਚੀਜ਼ ਹੋਰ ਦੇਖੀ ਆ ਜੀ, ਆਮ ਜਿਵੇਂ ਐਡੀ ਹਾਈਟ ਦੇ ਘੋੜੇ ਹੋ ਜਾਂਦੇ ਆ ਜੀ, ਬਾਡੀ ਦਾ ਜ਼ਿਆਦਾ ਚੰਗਾ ਕਰਕੇ, ਤੇ ਸ਼ੋਅ ਹੋਲਡਰ ਦੇ ਵਿੱਚ ਖੜ ਗਿਆ, ਵੈਸੇ ਸੁਭਾਅ ਦਾ ਨਿੱਘਾ ਹਨਾ, ਵੀ ਮੰਨ ਲਓ ਪਰਫਾਰਮ ਕਰਨ ਵੇਲੇ ਕੋਈ ਐ ਨਹੀਂ ਵੀ ਖਰਾਬ ਕਰਦਾ।
ਹਾਂਜੀ, ਹਾਂ, ਸ਼ੋਲਡਰ ਤੇ। ਹਾਂਜੀ ਹਾਂਜੀ। ਇਹਨੂੰ ਸਵਾਰ ਬਿਠਾਇਆ ਸੀ, ਤੋਰਿਆ ਹੋਇਆ ਹੁਣ ਜੀ, ਤੇ ਪਹਿਲਾਂ ਥੋੜ੍ਹੀ ਹਿਲਤ ਕਰਦਾ ਸੀਗਾ, ਹੁਣ ਤਾਂ ਬਹੁਤ ਸਾਊ ਸੁਭਾਅ ਦਾ ਜੀ।
ਹਾਂਜੀ। ਹਾਂਜੀ। ਹਾਂਜੀ।
ਸ਼ੋਅ ਹੋਲਡਰ ਤੇ ਜਿੱਥੇ ਮਰਜ਼ੀ ਕੱਢ ਕੇ ਲੈ ਜਾਓ, ਘੋੜੀ ਕ੍ਰਾਸ ਕਰਾਉਣ ਵਾਲੇ ਬੇਸ਼ੱਕ ਸ਼ੋਅ ਹੋਲਡਰ ਨਾਲ ਕਰਾ ਦਿਓ ਜੀ, ਕੋਈ ਧੱਕਾ ਨਹੀਂ ਕਰਦਾ, ਠੰਡੇ ਸੁਭਾਅ ਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਆ ਪਹਿਲਾਂ ਦੇਖਣ ਵਾਲੇ ਬੰਦੇ ਨੂੰ ਇਹ ਲੱਗਦਾ ਵੀ ਯਾਰ ਵੱਡਾ ਘੋੜਾ ਗਾ, ਵੀ ਕੰਟਰੋਲ ਨਹੀਂ ਹੋਣਾ ਸ਼ੋਅ ਹੋਲਡਰ ਤੇ, ਪਰ ਵਧੀਆ ਉਹੇ ਜਿਹੀ ਕੋਈ ਗੱਲ ਨਹੀਂ ਹੈਗੀ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਕੁਛ ਕੁ ਟਾਈਮ ਪਹਿਲਾਂ ਤੋਰਿਆ ਜੀ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਟ੍ਰੇਨਿੰਗ ਦਿੱਤੀ ਨੂੰ ਜੀ ਤੋਰੇ?
ਇਹਨੂੰ ਪਿਛਲੇ 2 ਮਹੀਨੇ ਹੋ ਗਏ ਟ੍ਰੇਨਿੰਗ ਦਿੰਦੇ ਨੂੰ।
ਅੱਛਾ ਜੀ।
ਸਵਾਰ ਮਹੀਨਾ ਲਾ ਗਿਆ ਸੀਗਾ ਜੀ, ਉਹਨੇ ਤੋਰਿਆ, ਉਸ ਤੋਂ ਬਾਅਦ ਫਿਰ ਅਸੀਂ ਆਪ ਹੁਣ ਇਹਨੂੰ ਮੁੰਡੇ ਹੈਗੇ ਟ੍ਰੇਨਿੰਗ।
ਹਾਂਜੀ। ਠੀਕ ਹੈ ਜੀ। ਤੇ ਹੁਣ ਰਵੀ ਨੂੰ ਵਧੀਆ ਸ਼ੌਂਕ ਆ ਜੀ, ਬਾਈ ਬਹਿ ਕੇ ਲੈ ਲੂ ਜਾਂਦਾ ਤੋਰਦਾ ਹਨਾ।
ਹਾਂ, ਰਵੀ ਨੂੰ ਸ਼ੌਕ ਹੈ ਜੀ, ਇਹ ਵਧੀਆ ਇਹ ਤੋਰਦਾ ਜੀ ਇਹ।
ਹਾਂਜੀ।
ਹੁਣ ਤਾਂ ਖੈਰ ਗਰਮੀ ਆ ਗਈ, ਹੁਣ ਨਹੀਂ ਤੁਰਨਾ ਅੱਗੇ, ਅਤੇ ਫਿਰ ਮੌਸਮ ਜਿਵੇਂ ਠੰਡਾ ਆ ਜੂ ਜਾਂ ਕੋਈ ਕਦੇ ਬਾਰਿਸ਼ ਬੁਰਸ਼ ਹੋ ਜਾਂਦੀ ਹੈ, ਠੰਡਾ ਮੌਸਮ ਦਾ, ਉਦੋਂ ਫਿਰ ਇਹਦੀ ਰਾਈਡਿੰਗ ਕਰ ਲਈਦੀ ਉਸ ਦਿਨ ਜੀ, ਮਾਰਨਿੰਗ ਜਾਂ ਈਵਨਿੰਗ ਸ਼ਾਮ ਨੂੰ ਕਰ ਲਈਦੀ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਕਈ ਵਾਰੀ ਕੋਈ ਆਊਟ ਆਫ ਸਟੇਟ, ਕੋਈ ਬਾਹਰ ਦਾ ਬੰਦਾ ਰਾਜਸਥਾਨ ਗੁਜਰਾਤ ਦਾ ਆਪਣੀ ਵੀਡੀਓ ਦੇਖਦਾ ਹੋਵੇ, ਘੋੜੀ ਮੇਟ ਕਰਾਉਣੀ ਚਾਹੁੰਦਾ, ਤੇ ਕਿਉਂਕਿ ਉੱਧਰੋਂ ਕਿਰਾਇਆ ਵੀ ਭਰਾਵਾਂ ਨੂੰ ਜ਼ਿਆਦਾ ਪੈ ਜਾਂਦਾ ਬਾਈ, ਤਾਂ ਉਹਨਾਂ ਨੂੰ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ ਫੀਸ 'ਚ?
ਹਾਂਜੀ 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 ਹਾਂਜੀ, ਪੂਰਾ ਕਰ ਦਿਆਂਗੇ ਮਾਨਤਾਨ, ਕੋਈ ਗੱਲ ਨਹੀਂ ਜੀ ਆਉਂਦਿਆਂ ਨੂੰ, ਕੋਈ ਗੱਲ ਨਹੀਂ।
ਠੀਕ ਹੈ ਜੀ।
ਕੋਈ ਆਪਾਂ ਪੈਸੇ ਪਿੱਛੇ ਨਹੀਂ ਵਰਤਣਾ, ਜੇ ਕੋਈ ਦੂਰੋਂ ਆਊਗਾ ਨਾ ਦੇਊ ਤਾਂ ਵੀ ਕੋਈ ਨਹੀਂ ਗਾ, ਕਿਹੜਾ ਕੋਈ ਪੈਸੇ ਨਾਲ ਹੀ ਜਾਣਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ ਪੈਸੇ ਪੂਸਿਆਂ ਦੀ ਆਪਾਂ ਤਾਂ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ, ਕਿਉਂਕਿ ਬਾਈ ਇਹ ਹੈ ਮੰਨ ਲਓ ਸਟਾਰਟਿੰਗ ਦੇ ਵਿੱਚ ਤਾਂ ਚਲੋ ਮੇਨ ਫੋਕਸ ਆਪਣਾ ਜ਼ਿਆਦਾ ਕਵਰਿੰਗ ਤੇ ਮੰਨ ਲਓ ਵੀ ਰਿਜ਼ਲਟਾਂ ਤੇ ਹੋਣਾ ਚਾਹੀਦਾ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਆਉਣ ਵਾਲੇ ਟਾਈਮ 'ਚ ਜਦੋਂ ਬੱਚੇ ਸਾਹਮਣੇ ਮਾਰਕੀਟ ਦੇ ਵਿੱਚ ਆ ਕੇ ਇਹਦੇ ਖੜੇ ਹੋਣਗੇ ਚੰਦਨ ਦੇ, ਤਾਂ ਆਟੋਮੈਟਿਕ ਹੀ ਰਿਸਪੌਂਸ ਵਧੀਆ ਮਿਲਣਾ ਹਨਾ ਜੀ, ਕਿਉਂਕਿ ਘੋੜਾ ਤਾਂ ਚੰਗਾ ਹੈਗਾ, ਭਰਾਵਾਂ ਨੇ ਦੇਖ ਹੀ ਲੈਣਾ ਲਾਏ।
ਹਾਂਜੀ ਹਾਂਜੀ ਹਾਂਜੀ, ਵਧੀਆ ਜੀ, ਬਿਲਕੁਲ ਬਿਲਕੁਲ। ਨਹੀਂ, ਆਪਣੀ ਤਾਂ ਦੇਖੋ ਇੱਕ ਸੋਚ ਹੈ ਜੀ, ਭਲਾ ਰਿਜ਼ਲਟ ਵੀ ਚੰਗਾ ਆ ਜੇ, ਆਪਾਂ ਫਿਰ ਵੀ ਬਾਹਲੀ ਇਹਦੀ ਫੀਸ ਨਹੀਂ ਕਰਨੀ, ਆਹੀ ਰੱਖਾਂਗੇ ਲਗਭਗ, ਕਿਉਂਕਿ ਆਪਾਂ ਚਾਹੁੰਦੇ ਜੇ ਮੇਰਾ ਦਿਲ ਕਰਦਾ ਕਿ ਮੇਰੇ ਘਰੇ ਕੋਈ ਚੰਗੀ ਬਰੀਡ ਦਾ ਚੰਗਾ ਬੱਚਾ ਖੜਾ ਹੋਵੇ, ਹਰ ਕਿਸੇ ਦਾ ਕਰਦਾ, ਅਤੇ ਫਿਰ ਬਹੁਤੀ ਫੀਸ ਦੇ ਕੇ ਲੋਕ ਯਾਰ ਨਹੀਂ ਭਰਾ ਸਕਦੇ ਘੋੜੀਆਂ, ਬਹੁਤ ਖਰਚੇ ਪੈਂਦੇ ਆ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਅਤੇ ਆਪਾਂ ਮੰਨ ਲਓ ਠੀਕ ਹੈ, ਜੇ ਆਪਾਂ ਜਮਾਂ ਵੀ ਨਹੀਂ ਰੱਖਦੇ ਫੀਸ ਇਹਦੀ, ਜਾਂ ਆਪਾਂ ਕਹਿ ਦਈਏ ਤਾਂ 10,000 ਲੈਂਦੇ, ਫਿਰ ਲੋਕ ਕਹਿੰਦੇ ਇਹ ਤਾਂ ਘੋੜਾ ਯਾਰ ਕੁਛ ਨਹੀਂ, ਇਹ ਤਾਂ ਮਾੜਾ ਘੋੜਾ ਜਿਹਦੀ ਫੀਸ ਹੀ ਨਹੀਂ ਰੱਖੀ, ਵੈਲਿਊ ਨਹੀਂ ਪੈਂਦੀ, ਉਸ ਕਰਕੇ ਫੀਸ ਰੱਖਣੀ ਪੈਂਦੀ ਹੈ ਨਾ ਜੀ।
ਹਾਂਜੀ। ਹਾਂਜੀ। ਉਹ ਵੈਲਿਊ ਨਹੀਂ ਪੈਂਦੀ ਜੀ ਇਹਨੂੰ। ਹਾਂਜੀ।
ਅਤੇ ਚਲੋ ਇੰਨਾ ਇੰਨਾ ਖਰਚੇ ਵੀ ਬਹੁਤ ਹੁੰਦੇ ਆ, ਬੰਦਿਆਂ ਦੇ ਖਰਚੇ ਹੁੰਦੇ ਆ, ਅਤੇ ਪਰ ਆਪਣੀ ਇੱਛਾ ਵੀ ਆਪਣੇ ਘੋੜੇ ਤੋਂ ਮੈਂ ਕਹਿੰਦਾ ਵੀ ਘਰ ਘਰ ਬੱਚਾ ਇਹਦਾ ਹੋਵੇ, ਚੰਗੀ ਬਰੀਡ ਦਾ ਹੈਗਾ, ਜੇ ਚੰਗੇ ਬੱਚੇ ਦੇਊਗਾ ਤਾਂ ਹਰੇਕ ਘਰੇ ਚੰਗਾ ਹੋਵੇ, ਆਪਣੀ ਇਸੇ 'ਚ ਹੀ ਖੁਸ਼ੀ ਆ ਕਿ ਹਰੇਕ ਬੰਦੇ ਕੋਲ ਚੰਗੇ ਬੱਚੇ ਹੋਣ, ਠੀਕ ਹੈ ਨਾ ਜੀ।
ਬਿਲਕੁਲ ਜੀ। ਹਾਂਜੀ। ਬਿਲਕੁਲ ਜੀ। ਹਾਂਜੀ ਬਾਈ। ਤੇ ਬਾਕੀ ਬਾਈ ਤੁਹਾਡਾ ਤਾਂ ਇਹ ਮੇਨ ਜਿਹੜਾ ਏਰੀਆ ਜੀ ਆਪਣਾ ਮੁਕਤਸਰ ਗੜ੍ਹ ਮੰਨਿਆ ਜਾਂਦਾ ਘੋੜਿਆਂ ਦਾ, ਤੇ ਇੱਥੇ ਤਾਂ ਵੈਸੇ ਹੀ ਘੋੜੇ ਬਹੁਤ ਚੰਗੇ ਚੰਗੇ ਆਸੇ-ਪਾਸੇ ਹੋਰ ਵੀ ਖੜੇ ਆ ਜੀ, ਸੋ ਕੰਪੀਟੀਸ਼ਨ ਦਾ ਵੀ ਦੌਰਾ ਉਸ ਹਿਸਾਬ ਨਾਲ ਸਾਰਾ ਸਿਸਟਮ ਦੇਖ ਕੇ ਚੱਲਣਾ ਪੈਂਦਾ ਹਨਾ ਜੀ।
ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਤਾਂ ਕਰਕੇ ਦਿਨੋਂ ਦਿਨ ਰਿਫਾਈਨ ਹੋਈ ਜਾਂਦੇ ਆ, ਬਰੀਡਿੰਗ ਬਹੁਤ ਹੋਈ ਜਾਂਦੀ ਹੈ ਜੀ।
ਬਹੁਤ ਬਹੁਤ ਹੋ ਰਹੀ ਜੀ। ਸਾਡਾ ਮੁਕਤਸਰ ਦਾ ਗੜ੍ਹ ਆ ਜੀ, ਦੇਖੋ ਨੁਕਰਿਆਂ ਦਾ ਕਿੰਨੇ ਘੋੜੇ ਆ, ਜਸਪਾਲ ਬਾਈ ਕੋਲੇ ਘੋੜਾ ਸੀ ਪਦਮ, ਠੀਕ ਹੈ, ਬਹੁਤ ਵਧੀਆ ਬਰੀਡ ਕਰ ਰਿਹਾ।
ਤਾਂ ਕਰ ਹਾਂਜੀ। ਹਾਂਜੀ। ਹਾਂਜੀ।
ਦਿਲਬਾਗ ਮਿੱਡੇ ਵਾਲਾ ਖੜਾ, ਸਮੁੰਦਰ ਸਾਡੇ ਜ਼ਿਲ੍ਹੇ 'ਚ ਖੜਾ, ਤੇ ਇੱਥੇ ਸਾਡੇ ਸ਼ਰਮਾ ਜੀ ਮਿੱਤਰ ਆ ਪੰਜਾਬੇ, ਉਹਨਾਂ ਕੋਲੇ ਹੈਗਾ ਜਿਹੜਾ ਬਾਦਸ਼ਾਹ ਘੋੜਾ ਖੜਾ ਜੀ, ਠੀਕ ਹੈ।
ਹਾਂਜੀ। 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 ਹਾਂਜੀ ਹਾਂਜੀ।
ਇੱਥੇ ਮਲੋਟ ਸ਼ਰਮਾ ਜੀ ਕੋਲੇ ਸੀਗਾ ਇੱਕ ਘੋੜਾ ਨੁਕਰਾ, ਉਹ ਚੱਲ ਗਿਆ ਵਿਚਾਰਾ।
ਹਾਂਜੀ। ਹਾਂਜੀ।
ਤੇ ਬਾਕੀ ਮਿੱਡੇ ਵਾਲੇ ਦੇ ਬੱਚੇ ਆਸੇ ਪਾਸੇ ਹੋਰ ਘੋੜਿਆਂ ਦੇ ਚੰਗਾ ਸਟਾਕ ਆ ਮੁਕਤਸਰ ਜ਼ਿਲ੍ਹੇ ਵਿੱਚ ਨੁਕਰਿਆਂ ਦਾ, ਘੱਟੋ ਘੱਟ 8-10 ਘੋੜੇ ਹੈਗੇ ਜੀ, ਫੇਮਸ ਘੋੜੇ।
ਹਾਂਜੀ। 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 ਆਮ ਵੀ ਬਾਈ ਜੀ ਆਪਾਂ ਦੇਖਦੇ ਹਾਂ ਵੀ ਪੰਜਾਬ ਨੂੰ ਨੁਕਰੇ ਦਾ ਮੰਨਿਆ ਜਾਂਦਾ, ਨੁਕਰੇ ਕਰਕੇ ਆਪਣੀ ਜਿਹੜੀ ਮੁਕਤਸਰ ਮੰਡੀ ਆ, ਦੇਖੋ ਉੱਥੇ ਕਿੰਨਾ ਮੰਨ ਲਓ ਇੰਡੀਆ ਲੈਵਲ ਦੇ ਵਿੱਚ ਸਾਰੇ ਜਾਨਵਰ ਲੈ ਕੇ ਜਾਂਦੇ ਆ, ਤੇ ਫਿਰ ਵੀ ਪੰਜਾਬ ਦੇ ਅੱਜ ਕੱਲ੍ਹ ਦੇਖੋ ਆਪਾਂ ਦੇਖੀਏ ਤਾਂ ਮੰਨ ਲਓ ਬੱਚੇ ਫਿਰ ਵੀ ਤਿਆਰ ਕਿੰਨੇ ਹੋ ਰਹੇ ਆ, ਦਿਨੋਂ ਦਿਨ ਬਰੀਡਿੰਗ ਬਹੁਤ ਹੋ ਰਹੀ ਹੈ ਜੀ, ਕੁਆਲਿਟੀ ਦੇ ਉੱਤੇ ਕੰਮ ਹੋ ਰਿਹਾ।
ਹਾਂਜੀ, ਆਪਣੀ ਪਛਾਣ ਹੀ ਮੰਨ ਲਓ ਮੰਡੀ ਦੀ ਨੁਕਰੇ ਕਰਕੇ ਹੀ ਸੀ ਸਰ। ਬਿਲਕੁਲ ਬਿਲਕੁਲ ਜੀ, ਬਹੁਤ ਸੁਧਾਰ ਹੋ ਰਿਹਾ ਜੀ ਦਿਨੋਂ ਦਿਨ।
ਹਾਂਜੀ। ਤੇ ਬਾਈ ਇੱਕ ਤਾਂ ਤੁਸੀਂ ਆਪਦਾ ਨਾ ਕੰਟੈਕਟ ਨੰਬਰ ਸਾਂਝਾ ਕਰ ਦਿਓ ਜੇ ਕਿਸੇ ਭਰਾ ਨੇ ਗੱਲਬਾਤ ਪੁੱਛਣੀ ਹੋਵੇ।
ਹਾਂਜੀ, ਮੈਂ ਦੱਸ ਵੀ ਨਾ, ਬਾਕੀ ਤੁਸੀਂ ਉੱਤੇ ਪਾ ਵੀ ਦਿਓ।
ਹਾਂਜੀ ਹਾਂਜੀ।
ਆਪਣਾ ਹੈਗਾ 99156 ਜੀ, 00040 ਮੇਰਾ ਨੰਬਰ ਹੈ ਜੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਰਵੀ ਨਾਲ, ਰਵੀ ਤੇਰਾ ਨੰਬਰ ਦੱਸ ਦੇ, ਤੇਰਾ ਵੀ ਕਿੰਨਾ ਹੈਗਾ?
90415 82771 ਬਾਈ।
90415 ਬਾਈ 82771, ਇਹ ਬਾਈ ਰਵੀ ਦਾ ਨੰਬਰ ਆ ਦੋਸਤੋ।
71। ਹਾਂਜੀ ਹਾਂਜੀ।
ਤੇ ਬਾਈ ਜੀ ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦੀ ਹੋਵੇ ਆਪਾਂ ਭਰਾਵਾਂ ਨਾਲ ਸਾਂਝੀ ਕਰਨੀ ਹੋਵੇ ਜੀ ਘੋੜਿਆਂ ਵਾਲਿਆਂ ਨਾਲ।
ਬਸ ਬਸ ਜੀ ਬਸ ਬਸ, ਆਪਾਂ ਇਹੀ ਜਾਣਕਾਰੀ ਦੇਣੀ ਸੀ ਘੋੜੇ ਬਾਰੇ ਦਿੱਤੀ ਜੀ।
ਠੀਕ ਹੈ ਜੀ।
ਤੇ ਬਾਕੀ ਹਾਂਜੀ ਹਾਂਜੀ, ਭਰਾ ਲੈਣ।
ਸੋ ਸਟੱਡ ਸਰਵਿਸ ਹੁਣ ਇਹਦੀ ਓਪਨ ਆ, ਜਦੋਂ ਮਰਜ਼ੀ ਭਰਾ ਤੁਹਾਨੂੰ ਫੋਨ ਲਾ ਲੈਣ।
ਹਾਂਜੀ ਹਾਂਜੀ।
ਸੋ ਦੋਸਤੋ ਬਾਈ ਰਾਜਵੀਰ ਜੀ ਨੇ ਜਿਵੇਂ ਸਾਰੀ ਗੱਲਬਾਤ ਆ ਚੰਦਨ ਦੇ ਬਾਰੇ ਕਲੀਅਰ ਕਰਤੀ ਵੀ ਇਹਦੀ ਜਿਹੜੀ ਸਟੱਡ ਸਰਵਿਸ ਦੀ ਫੀਸ ਆ 31,000 ਰੁਪਈਆ ਰੱਖੀ ਗਈ ਆ, ਤੇ ਉਹਦੇ 'ਚ ਕੋਈ ਐ ਨਹੀਂ ਵੀ ਫੀਸ ਅੜ ਕੇ ਹੀ ਲੈਣੀ ਆ, ਮਾਣ ਤਾਣ ਵੀ ਬਾਈ ਕਰ ਦੇਣਗੇ। ਜੇ ਕਿਸੇ ਭਰਾ ਦੇ ਵਿੱਚ ਗੁੰਜਾਇਸ਼ ਨਹੀਂ ਹੈਗੀ, ਘੱਟ ਦੇਣੀ ਚਾਹੁੰਦਾ ਤਾਂ ਉਵੇਂ ਵੀ ਹੋ ਜਾਊਗਾ ਸਿਸਟਮ। ਸੋ ਬਾਈ ਨੂੰ ਜਦੋਂ ਮਰਜ਼ੀ ਫੋਨ ਲਾ ਲਿਓ। ਕੁਛ ਕੁ ਟਾਈਮ ਤੱਕ ਇਹਦੇ 5-4 ਮਹੀਨਿਆਂ ਤੱਕ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਜਾਣੇ ਆ। ਘੋੜੀਆਂ ਇਹ ਤੋਂ ਕਾਫੀ ਮੇਟ ਹੋ ਚੁੱਕੀਆਂ ਨੇ, ਤੇ ਬਾਕੀ ਜਿਹੜੇ ਹਿਸਾਬ ਨਾਲ ਹਜੇ 32 ਮਹੀਨੇ ਉਮਰ ਹੋਈ ਆ, ਹਜੇ ਇਹਦੇ ਕੋਲੇ ਟਾਈਮ ਬਹੁਤ ਪਿਆ ਚੰਗਾ ਕੱਦ ਕਾਠ ਕਰਨ ਦਾ, ਬਾਡੀ ਵੀ ਇਹਨੇ ਹੋਰ ਬਣਾ ਜਾਣੀ ਆ। ਤੇ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਿਓ ਵੀ ਘੋੜਾ ਤੁਹਾਨੂੰ ਕਿਵੇਂ ਦਾ ਲੱਗਿਆ। ਮਿਲਦੇ ਆ ਕਿਸੇ ਅਗਲੀ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।